ਜੇਕਰ ਅੱਜ ਦੇ ਸਮੇਂ ਦੇ ਵਿੱਚ ਅਸੀਂ ਕਹੀਏ ਵੀ ਅਸੀਂ ਪੈਸੇ ਨਹੀਂ ਕਮਾ ਰਹੇ, ਤੇ 100% ਝੂਠ ਹੈ। ਕਿਉਂ? ਕਿਉਂਕਿ ਇਹ ਜਿਹੜਾ ਯੰਤਰ ਆ, ਜਿਹਦੇ ਉੱਤੋਂ ਇਹ ਵੀਡੀਓ ਬਣ ਰਹੀ ਆ, ਇਹ ਯੰਤਰ ਇਕੱਲਾ ਰੀਲਾਂ ਵੇਖਣ ਲਈ ਨਹੀਂ ਬਣਿਆ। ਇਹ ਯੰਤਰ ਤੋਂ ਅਸੀਂ ਚਾਹੀਏ ਤੇ ਅਸੀਂ ਲੱਖਾਂ ਕਰੋੜਾਂ ਰੁਪਈਆ ਕਮਾ ਸਕਦੇ ਹਾਂ। ਸਾਡੇ ਕੋਲ ਫੇਸਬੁੱਕ ਆ, ਸਾਡੇ ਕੋਲ ਇੰਸਟਾਗ੍ਰਾਮ ਆ, ਸਾਡੇ ਕੋਲ ਯੂਟਿਊਬ ਆ, ਹੋਰ ਸੋਸ਼ਲ ਮੀਡੀਆ ਸਾਈਟਸ ਬਹੁਤ ਜ਼ਿਆਦਾ ਨੇ। ਕਰਨਾ ਕੀ ਹੈਗਾ? ਵੀਡੀਓ ਬਣਾਉਣੀ ਆ, ਅਪਲੋਡ ਕਰ ਦੇਣੀ ਆ। ਵੀਡੀਓ ਬਣਾਉਣੀ ਆ, ਅਪਲੋਡ ਕਰ ਦੇਣੀ ਆ। ਕੋਈ ਵੀ ਐਸਾ ਪਰਸਨ ਜਿਹਨੂੰ ਫੋਨ ਚਲਾਉਣ ਦੀ ਜਾਚ ਹੈਗੀ ਆ, ਉਹ ਇਸ ਯੰਤਰ ਤੋਂ ਲੱਖਾਂ ਕਰੋੜਾਂ ਰੁਪਈਆ ਕਮਾ ਸਕਦਾ। ਪਰ ਗੱਲ ਹੈਗੀ ਆ ਸੋਚ ਦੀ। ਜੇ ਅਸੀਂ ਚਾਹੀਏ ਤਾਂ ਅਸੀਂ ਇਹ ਤੋਂ ਪੈਸੇ ਕਮਾ ਸਕਦੇ ਹਾਂ, ਜੇ ਅਸੀਂ ਚਾਹੀਏ ਤੇ ਇਹਦੇ ਉੱਤੋਂ ਅਸੀਂ ਆਪਣਾ ਟਾਈਮ ਵੇਸਟ ਕਰ ਸਕਦੇ ਹਾਂ। ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਤੁਸੀਂ ਇਸ ਪੇਜ ਨੂੰ ਫਾਲੋ ਕਰ ਲਓ ਔਰ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ, ਤਾਂ ਜੋ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓਜ਼ ਹੋਰ ਮਿਲਦੀਆਂ ਰਹਿਣ।